Guys, welcome to my new vlog. ਸਾਰਿਆਂ ਨੂੰ ਹੈਪੀ ਦੀਵਾਲੀ। ਅੱਜ ਮੈਂ ਤੁਹਾਨੂੰ ਆਪਣੇ ਸ਼ਹਿਰ BALACHAUR ਦੀ ਸੈਰ ਕਰਾ ਕੇ ਲੈ ਕੇ ਆਂਦਾ ਆ। ਦੀਵਾਲੀ ਕਰਕੇ ਦੇਖਿਓ ਕਿੰਨਾ ਸਜਿਆ ਪਿਆ। ਕਰਕੇ ਘੱਟ ਤੇ ਅਗਲੇ ਦਿਨ ਮੇਲਾ ਹੁੰਦਾ ਨਾ, ਤਾਂ ਕਰਕੇ ਜ਼ਿਆਦਾ ਸਜਿਆ। ਸੇਲਾਂ ਲੱਗਣੀਆਂ ਸ਼ੁਰੂ ਹੋ ਗਈਆਂ ਦੀਵਾਲੀ ਤੋਂ ਪਹਿਲਾਂ ਹੀ। ਭਰਾਵਾਂ ਨੇ ਲਾਈ ਉਹ ਦੁਕਾਨ, ਸੇਲ, ਦੁਕਾਨ ਕਾਹਨੂੰ, ਸੇਲ ਬਹੁਤ ਹੀ ਜ਼ਬਰਦਸਤ। ਚੱਲਾ ਸੀ ਘੁੰਮਣ, ਮੈਂ ਕਿਹਾ ਯਾਰਾਂ ਦੋਸਤਾਂ ਨੂੰ ਮਿਲ ਲਵਾਂ ਇੱਥੇ, ਫਿਰ ਜਾਂਦੇ ਸ਼ਹਿਰ ਘੁੰਮਣ। ਕੋਲ ਬਥੇਰਾ ਬੈਠ ਲਿਆ ਪਹਿਲਾਂ, ਹੁਣ ਸ਼ਹਿਰ ਘੁੰਮ ਆਵਾਂ, ਨਹੀਂ ਤਾਂ ਬੰਦ ਹੋ ਜਾਣਾ। ਦੀ ਰੋਡ ਆ ਜਿੱਥੇ ਮੈਂ ਜਾ ਰਿਹਾ ਵਾਲਾ ਗਹੂਣ ਰੋਡ, ਉਹ ਸਾਹਮਣੇ ਗੜ੍ਹਸ਼ੰਕਰ ਰੋਡ ਤੇ ਚੰਡੀਗੜ੍ਹ ਰੋਡ। ਇੱਧਰ ਤੁਹਾਨੂੰ ਮੱਥਾ ਟੇਕਣ ਨੂੰ ਬਲਰਾਜ ਮੰਦਿਰ ਤੇ ਉੱਧਰ ਵਿਸ਼ਵਕਰਮਾ ਮੰਦਿਰ, ਤੇ ਇੱਧਰ ਇਹ ਦੋਨਾਂ ਰੋਡਾਂ ਤੇ ਤੁਹਾਨੂੰ ਰਸ਼ ਮਿਲਣਾ ਦੀਵਾਲੀ ਤੋਂ ਅਗਲੇ ਦਿਨ। ਜਿੱਦਾਂ ਹੁਣ ਵਾ ਰਾਜ ਮੰਦਿਰ ਆ, ਦੀਵਾਲੀ ਤੋਂ ਅਗਲੇ ਦਿਨ ਰਸ਼ ਬਹੁਤ ਪੈ ਜਾਂਦਾ। ਦਿਖਾ ਕੇ ਲੈ ਕੇ ਆਇਆ ਵਿਸ਼ਵਕਰਮਾ ਮੰਦਿਰ, ਚੰਡੋਲ ਲੱਗੇ ਜਾਂ ਨਹੀਂ, ਇਹ ਸਾਰੇ ਦਿਖਾ ਕੇ ਲੈ ਕੇ ਆਉਂਦੇ। ਤਾਂ ਚੰਡੋਲ ਦਿਖਾਣ ਆਇਆ ਸੀ, ਮੈਨੂੰ ਲੱਗਦਾ ਕਾਰਨੀਵਲ ਵੀ ਲੱਗਿਆ, ਕਾਰਨੀਵਲ ਵੀ ਲੱਗਿਆ ਆ ਜੀ। ਇਹ ਮੈਨੂੰ ਲੱਗਦਾ ਵਿੱਚੇ ਸ਼ੁਰੂ ਹੋ ਜਾਣਾ ਛਿੰਝ ਦੇ। ਇਹ ਵੀ ਸਕੂਲ ਦੇ ਵਿੱਚੇ ਕਾਰਨੀਵਲ ਤੇ ਉੱਥੇ ਹੀ ਛਿੰਝ ਹੋਣੀ ਆ। ਤਾਂ ਵਿਸ਼ਵਕਰਮਾ ਮੰਦਿਰ ਦੇ ਬਾਹਰੋਂ ਹੀ ਦਰਸ਼ਨ ਕਰ ਲਓ, ਜਿੱਦਣ ਛਿੰਝ ਆ ਉਦਣ ਅੰਦਰੋਂ ਜਾ ਕੇ ਕਰਾਵਾਂਗੇ। ਬਹੁਤ ਵਧੀਆ ਸਜਾਇਆ ਹੋਣਾ ਅੰਦਰੋਂ ਵੀ। ਇਹਦਾ ਕੁਐਸਚਨ ਹੁੰਦਾ ਕਿ ਮੇਲੇ 'ਚ ਚੰਡੋਲ ਲੱਗੇ ਆ ਕਿ ਨਹੀਂ। ਇਸ ਵਾਰ ਤਾਂ ਦੋ ਦੋ ਜਗ੍ਹਾ ਲੱਗੇ, ਪਹਿਲਾਂ BAV ground ਤੇ ਹੁਣ ਖਾਲਸਾ ਗਰਾਊਂਡ, ਇਹ ਮਗਰਲੀ ਸਾਈਡ ਮੇਰੇ। ਪੂਰਾ ਰਸ਼ ਪੈਣੇ ਵਾਲਾ। ਬਾਕੀ ਕਮੈਂਟ ਕਰਕੇ ਦੱਸਿਓ ਵੀ ਕੌਣ ਕੌਣ ਇੱਥੇ ਆਉਣ ਲਈ ਤਿਆਰ ਆ BALACHAUR ਦਾ ਮੇਲਾ। ਸਾਰਾ। ਬਾਕੀ ਦੇਖੋ ਹਸਪੀਟਲ ਤੋਂ ਛੁੱਟੀ ਦਿੰਦੇ ਕਿ ਨਹੀਂ, ਨਹੀਂ ਤਾਂ ਭੱਜ ਕੇ ਆ ਜਾਂਗੇ ਸਕੂਲ ਦੀ ਤਰ੍ਹਾਂ। ਹੋਣਾ ਦੀਵਾਲੀ ਤੋਂ ਅਗਲੇ ਦਿਨ 22 ਤਰੀਕ ਨੂੰ BALACHAUR ਸਥਾਨ। ਉਹ ਤੁਸੀਂ ਵੀ ਐਕਸਾਈਟਡ ਹੋਣੇ ਇੱਥੇ ਮੇਲੇ ਤੇ ਆਉਣ ਲਈ। ਆਓ ਜਰੂਰ ਮਿਲਦੇ ਆ ਸਾਰੇ ਮੇਲੇ ਤੇ। ਲੋ ਅੰਦਰੋਂ ਵੀ ਕਰ ਲਓ ਦਰਸ਼ਨ। ਪੂਰਾ ਪੈਣੇ ਵਾਲਾ, ਪਹਿਲਾਂ ਪਹਿਲਾਂ ਆ ਕੇ ਮੱਥਾ ਟੇਕ ਜਿਓ। ਸੇਲਾਂ ਤੁਹਾਨੂੰ ਬਹੁਤ ਸਸਤੀਆਂ ਸਸਤੀਆਂ ਮਿਲਣ ਵਾਲੀਆਂ ਇੱਥੇ ਤੇ ਬਾਜ਼ਾਰ ਹਰਾ ਭਰਾ। ਇਹਦੀਆਂ ਤਿਆਰੀਆਂ ਦੇਖਦਾ ਸੀ ਮੈਂ ਸ਼ਹਿਰ 'ਚ, ਤੇ ਭਾਜੀ ਮਿਲੇ ਆ ਪਿੰਦੂ ਪਲਾਈਵੁੱਡ ਵਾਲੇ, ਵਧੀਆ ਆ, ਕੰਮ ਕਰਾ ਸਕਦੇ ਤੁਸੀਂ। ਪ੍ਰਮੋਸ਼ਨ ਨਹੀਂ ਆ, ਇਹ ਭਰਾ ਹੀ ਆ ਮੇਰਾ ਆਪਣਾ। ਇਕੱਠੇ ਹੋ ਹੀ ਜਾਂਦੇ ਆ, ਮੇਲੇ ਤੇ ਮਿਲਦੇ ਆ ਭਰਾਵਾ। ਇਹ ਸਬਸਕ੍ਰਾਈਬਰ ਵੀ ਆ, ਫੋਲੋ ਕਰਦੇ ਆ ਮੈਨੂੰ। ਸ਼ਹਿਰ ਤੱਕ ਘੁੰਮ ਕੇ ਆ ਗਿਆ ਤੇ ਇੱਧਰ ਇਹਨਾਂ ਨੇ ਵੀ ਸ਼ਾਪ ਬੰਦ ਕਰਨ ਲੱਗੇ ਆ।
ਇੱਧਰ ਪਾਰਟੀ ਹੋ ਰਹੀ ਆ, ਸ਼ਾਮਿਲ ਹੋਣਾ ਹੀ ਪੈਣਾ।
ਪਕੌੜੇ ਪਕੌੜੇ ਖਾ ਕੇ ਤੇ ਸ਼ਾਪਿੰਗ ਕਰਕੇ ਥੋੜ੍ਹੀ ਜਿਹੀ ਚੱਲਦੇ ਆ ਘਰ ਨੂੰ। ਮੇਲੇ ਦੀ ਤਿਆਰੀ ਤੇ ਰਸ਼ ਦੇਖ ਕੇ ਆ ਗਿਆ ਘਰ, ਤੇ ਹੁਣ ਰੋਟੀ ਖਾ ਕੇ ਕਰਦੇ ਆ ਰੈਸਟ। ਚਲੋ ਠੀਕ ਹੈ, ਚੰਗਾ, ਮਿਲਦੇ ਆ ਫਿਰ।